ਫਿਰੋਜ਼ਪੁਰ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਸਾਬਕਾ ਡਿਪਟੀ ਸੀਐਮ ਦੇ ਨਜ਼ਦੀਕੀ ਨੂੰ ਜਿਹੜਾ ਵੱਡਾ ਜੁਰਮਾਨਾ ਲਾ ਦਿੱਤਾ ਗਿਆ, ਗੱਡੀ ਨੂੰ ਜ਼ਬਤ ਕੀਤਾ ਗਿਆ, ਮੋਟਾ ਚਲਾਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ, ਜਦੋਂ ਇੱਕ ਫੋਰਚੂਨਰ ਗੱਡੀ ਨੂੰ ਰੋਕਿਆ ਜਾਂਦਾ ਜਿਸ ਤੇ ਰੈੱਡ ਐਂਡ ਬਲੂ ਬੱਤੀ ਲੱਗੀ ਸੀ, ਨਾਲ ਅੱਗੇ ਜਿਹੜਾ ਇੱਕ ਫਲੈਗ ਵੀ ਲੱਗਿਆ ਹੋਇਆ ਸੀ। ਜਦੋਂ ਉਸ ਗੱਡੀ ਦੀ ਚੈਕਿੰਗ ਕੀਤੀ ਜਾਂਦੀ ਆ ਤਾਂ ਉਸ ਦੇ ਵਿੱਚ ਜਿਹੜਾ ਸਾਬਕਾ ਡਿਪਟੀ ਸੀਐਮ ਦਾ ਜਿਹੜਾ ਨਜ਼ਦੀਕੀ ਆ ਉਹ ਬੈਠਾ ਹੁੰਦਾ, ਤਾਂ ਉਹ ਜਦੋਂ ਪੁਲਿਸ ਉਸ ਦੇ ਕੋਲੋਂ ਜਿਹੜੀ ਜਾਣਕਾਰੀ ਮੰਗਦੀ ਹੈ ਰੈੱਡ ਐਂਡ ਬਲੂ ਬੱਤੀ ਦੀ, ਫਲੈਗ ਦੀ, ਤਾਂ ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਚੋਣ ਕਮਿਸ਼ਨ ਦਾ ਆਬਜ਼ਰਵਰ ਹੈ, ਇਸ ਕਰਕੇ ਉਸ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ। ਹਾਲਾਂਕਿ ਜਿਹੜੀ ਇਹ ਫੋਰਚੂਨਰ ਗੱਡੀ ਹੈ, ਇਸ ਦੇ ਜਿਹੜੇ ਸ਼ੀਸ਼ੇ ਨੇ ਉਹ ਵੀ ਕਾਲੇ ਕੀਤੇ ਹੋਏ ਸੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਉਹ ਪੁਲਿਸ ਨਾਲ ਬਹਿਸਬਾਜ਼ੀ ਕਰਦਾ ਹੋਇਆ ਨਜ਼ਰ ਆ ਰਿਹਾ। ਇਹ ਜਿਹੜਾ ਸ਼ਖਸ ਹੈ, ਇਹ ਦੇ ਨਾਂ ਦੇ ਨਾਲ ਜਿਹੜਾ ਇਸ ਦਾ ਕਹਿ ਦਈਏ ਕਿ ਜਿਹੜੀ ਪਛਾਣ ਹੋਈ ਹੈ ਉੱਪਰ ਨਾਂ ਹੈ ਇਸ ਵਿਅਕਤੀ ਦਾ। ਇਹ ਜਿਹੜਾ ਵਿਅਕਤੀ ਆ, ਇਹ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਨਜ਼ਦੀਕੀ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਸ ਵਿਅਕਤੀ ਦੀਆਂ ਜਿਹੜੀਆਂ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਫੋਟੋਆਂ ਵੀ ਵਾਇਰਲ ਹੁੰਦੀਆਂ ਤੇ ਨਾਲੇ ਜਿਹੜੀ ਫਿਰੋਜ਼ਪੁਰ ਪੁਲਿਸ ਅਤੇ ਉੱਪਲ ਦੇ ਜਿਹੜੇ ਨਾਲ ਗੱਲਬਾਤ ਹੁੰਦੀ ਆ, ਉਸ ਦੀ ਵੀ ਜਿਹੜੀ ਵੀਡੀਓ ਆ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪੁਲਿਸ ਅਫਸਰ ਦੇ ਵੱਲੋਂ ਜਿਹੜਾ ਉਹ ਉੱਪਲ ਨੂੰ ਪੁੱਛਿਆ ਜਾਂਦਾ ਕਿ ਤੁਹਾਨੂੰ ਜਿਹੜੀ ਲਾਲ ਬੱਤੀ ਲਾਉਣ ਦੀ, ਰੈੱਡ ਐਂਡ ਬਲੂ ਬੱਤੀ ਲਾਉਣ ਦੀ ਜਿਹੜੀ ਆਗਿਆ ਏ ਉਹ ਕਿਸ ਨੇ ਦਿੱਤੀ ਹੈ, ਤੁਹਾਡੇ ਕੋਲ ਕੋਈ ਪਰਮਿਸ਼ਨ ਹੈ, ਜਿਹੜਾ ਗੱਡੀ ਦੇ ਮੂਹਰੇ ਫਲੈਗ ਲੱਗਿਆ ਹੈ ਉਸ ਦੀ ਕੋਈ ਪਰਮਿਸ਼ਨ ਹੈ ਤੁਹਾਡੇ ਕੋਲ? ਤਾਂ ਉਸ ਵਿਅਕਤੀ ਨੂੰ ਜਿਹੜਾ ਉੱਪਲ ਪੁਲਿਸ ਅਧਿਕਾਰੀ ਦੇ ਸਾਹਮਣੇ ਖੜਾ ਹੁੰਦਾ ਹੈ, ਉਸ ਨੂੰ ਜਿਹੜੀ ਕੋਈ ਵੀ ਗੱਲ ਅੱਗੋਂ ਨਹੀਂ ਆਉਂਦੀ। ਜਦੋਂ ਧਿਆਨ ਨਾਲ ਚੈੱਕ ਕੀਤਾ ਜਾਂਦਾ ਤਾਂ ਇਸ ਫੋਰਚੂਨਰ ਗੱਡੀ ਦੇ ਜਿਹੜੇ ਸ਼ੀਸ਼ੇ ਨੇ ਉਹ ਵੀ ਕਾਲੇ ਕਰਵਾਏ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਇਸ ਵਿਅਕਤੀ ਉੱਪਲ ਨਾਲ ਪੁਲਿਸ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਆ ਤਾਂ ਜਦੋਂ ਕਾਰਨ ਪੁੱਛਿਆ ਜਾਂਦਾ ਇਸ ਸਾਰੇ ਕਾਸੇ ਦਾ, ਤਾਂ ਉਸ ਵਿਅਕਤੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਚੋਣ ਕਮਿਸ਼ਨ ਦਾ ਆਬਜ਼ਰਵਰ ਹੈ, ਇਸ ਕਰਕੇ ਜਿਹੜਾ ਉਸ ਦੇ ਵੱਲੋਂ ਜਿਹੜੀ ਬੱਤੀ ਹੈ ਉਹ ਲਗਾਈ ਗਈ ਹੈ, ਜਿਹੜੇ ਸ਼ੀਸ਼ੇ ਨੇ ਉਹ ਕਾਲੇ ਕੀਤੇ ਗਏ ਨੇ। ਜਿਹੜੀ ਇਹ ਪੂਰੀ ਵੀਡੀਓ ਆ ਇਹ ਫਿਰੋਜ਼ਪੁਰ ਸ਼ਹਿਰ ਦੀ ਹੈ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਪੁਲਿਸ ਦੇ ਵੱਲੋਂ ਥਾਂ ਥਾਂ ਨਾਕੇ ਲੱਗੇ ਹੋਏ ਸੀ, ਕਿਉਂਕਿ ਲਗਾਤਾਰ ਜਿਹੜੀਆਂ ਕਾਫੀ ਜ਼ਿਆਦਾ ਘਟਨਾਵਾਂ ਨੇ ਉਹ ਹੋ ਰਹੀਆਂ ਸੀ ਤੇ ਨਾਲ ਜਿਹੜੀ ਜਿਮਨੀ ਚੋਣ ਹੈ ਉਹ ਵੀ ਨਿਕਲ ਕੇ ਗਈ ਹੈ। ਕੱਲ ਰਿਜ਼ਲਟ ਸੀਗਾ ਜਿਮਨੀ ਚੋਣ ਦਾ, ਤਾਂ ਉਸਦੇ ਮੱਦੇਨਜ਼ਰ ਜਿਹੜਾ ਉਹ ਫਿਰੋਜ਼ਪੁਰ ਦੇ ਵਿੱਚ ਵੀ ਜਿਹੜਾ ਪੁਲਿਸ ਦੇ ਵੱਲੋਂ ਥਾਂ ਥਾਂ ਤੇ ਚੈਕਿੰਗ ਕੀਤੀ ਜਾ ਰਹੀ ਸੀ, ਤਾਂ ਇੱਕ ਫੋਰਚੂਨਰ ਗੱਡੀ ਨੂੰ ਨਾਕੇ ਤੇ ਰੋਕਿਆ ਜਾਂਦਾ, ਜਿਸ ਇਸ ਗੱਡੀ ਤੇ ਜਿਹੜੀ ਬੱਤੀ ਆ ਉਹ ਲੱਗੀ ਹੁੰਦੀ ਆ। ਪਹਿਲਾਂ ਤਾਂ ਜਿਹੜੇ ਸਾਰੇ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਲੱਗਦਾ ਕਿ ਜਿਹੜਾ ਕੋਈ ਵੱਡਾ ਅਫਸਰ ਹੈ ਉਹ ਇਸ ਗੱਡੀ ਦੇ ਵਿੱਚ ਹੋਵੇਗਾ, ਕਿ ਫੋਰਚੂਨਰ ਗੱਡੀ ਹੈ, ਉੱਤੇ ਜਿਹੜੀ ਰੈੱਡ ਐਂਡ ਬਲੂ ਬੱਤੀ ਲੱਗੀ ਹੈ, ਨਾਲ ਮੂਹਰੇ ਇੱਕ ਫਲੈਗ ਲੱਗਿਆ ਹੋਇਆ, ਤਾਂ ਇੱਕ ਵੱਡੇ ਅਫਸਰ ਦਾ ਭੁਲੇਖਾ ਜ਼ਰੂਰ ਪੈਂਦਾ ਸੀ। ਜਦੋਂ ਇਸ ਗੱਡੀ ਨੂੰ ਰੋਕ ਕੇ ਚੈੱਕ ਕੀਤਾ ਗਿਆ ਤਾਂ ਇਸ ਦੇ ਵਿੱਚੋਂ ਜਿਹੜਾ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਦਾ ਨਜ਼ਦੀਕੀ ਉੱਪਲ ਜਿਹੜਾ ਉਹ ਨਿਕਲਦਾ ਹੈ। ਜਦੋਂ ਇਸ ਗੱਡੀ ਦੇ ਬਾਰੇ ਜਿਹੜੀ ਜਾਣਕਾਰੀ ਲਈ ਜਾਂਦੀ ਆ, ਲਾਲ ਬੱਤੀ ਇਹਦੇ ਬਾਰੇ ਜਾਣਕਾਰੀ ਲਈ ਜਾਂਦੀ ਹੈ, ਫਲੈਗ ਦੇ ਬਾਰੇ ਜਾਣਕਾਰੀ ਲਈ ਜਾਂਦੀ ਹੈ, ਕਾਲੇ ਸ਼ੀਸ਼ਿਆਂ ਦੇ ਬਾਰੇ ਪੁੱਛਿਆ ਜਾਂਦਾ, ਤਾਂ ਇਸ ਵਿਅਕਤੀ ਨੂੰ ਅੱਗੋਂ ਕੋਈ ਗੱਲ ਨਹੀਂ ਔੜਦੀ, ਤਾਂ ਉਸ ਦੇ ਵੱਲੋਂ ਕਹਿ ਦਿੱਤਾ ਜਾਂਦਾ ਹੈ ਕਿ ਉਹ ਚੋਣ ਕਮਿਸ਼ਨ ਦਾ ਆਬਜ਼ਰਵਰ ਹੈ, ਇਸ ਕਰਕੇ ਉਸ ਦੇ ਵੱਲੋਂ ਇਹ ਜਿਹੜੀ ਬੱਤੀ ਹੈ ਉਹ ਲਗਾਈ ਗਈ ਹੈ, ਸ਼ੀਸ਼ੇ ਕਾਲੇ ਕੀਤੇ ਗਏ ਨੇ। ਤਾਂ ਪੁਲਿਸ ਦੇ ਵੱਲੋਂ ਫੋਰਚੂਨਰ ਗੱਡੀ ਨੂੰ ਜ਼ਬਤ ਕੀਤਾ ਗਿਆ ਅਤੇ ਮੋਟਾ ਚਲਾਨ ਕਰ ਦਿੱਤਾ ਗਿਆ। ਆਓ ਹੋਰ ਕੀ ਗੱਲਬਾਤ ਹੋਈ ਆ, ਤੁਹਾਨੂੰ ਵੀਡੀਓ ਦੇ ਵਿੱਚ ਸੁਣਾ ਦਿੰਨੇ ਆ।
ਕਾਲੇ ਸ਼ੀਸ਼ੇ ਦੀ ਇਹਦੇ ਵਿੱਚ ਕਾਲੇ ਸ਼ੀਸ਼ੇ ਦੀ ਪਰਮਿਸ਼ਨ ਹੈ?
ਕੋਈ ਕਾਲੇ ਸ਼ੀਸ਼ੇ ਦੀ ਪਰਮਿਸ਼ਨ ਹੈਗੀ ਸਰ? ਨਹੀਂ ਸਰ, ਇਹ ਕੋਈ ਕਾਲੇ ਸ਼ੀਸ਼ੇ ਦੀ ਪਰਮਿਸ਼ਨ ਹੈਗੀ? ਇਸ ਵਿੱਚ ਕੋਈ ਲਿਖਿਆ ਹੈ ਕਿ ਕਾਲੇ ਸ਼ੀਸ਼ੇ ਦੀ ਪਰਮਿਸ਼ਨ ਹੈ ਕੋਈ? ਕੋਈ ਇਸ ਵਿੱਚ ਲਿਖਿਆ ਹੈ ਸਰ ਕਿ ਰੈੱਡ ਬਲੂ ਲਾਈਟ ਦੀ ਪਰਮਿਸ਼ਨ ਹੈਗੀ ਸਰ? ਹੈਗੀ ਸਰ? ਸ਼੍ਰੀਮਾਨ ਜੀ, ਇਸ ਵਿੱਚ ਦੇਖੋ ਜੀ ਕੀ ਲਿਖਿਆ, ਦਿਖਾਇਆ ਜਰਾ। ਭਾਰਤੀ ਨਿਰਵਾਚਨ ਆਯੋਗ ਪ੍ਰਾਧਿਕਾਰ ਪੱਤਰ, ਨਿਤਿਨ ਉੱਪਲ ਜੀ, ਐਡੀਟਰ ਇਨ ਚੀਫ ਜੀ। ਕੀ ਇਸ ਵਿੱਚ ਕਹੀਂ ਲਿਖਿਆ ਹੋਇਆ ਹੈ Joint Chief Electoral Officer Haryana Chandigarh? ਕੀ ਇਸ ਵਿੱਚ ਕੋਈ ਲਿਖਿਆ ਹੋਇਆ ਹੈ ਕਿ ਰੈੱਡ ਬਲੂ ਲਾਈਟ ਦੀ ਪਰਮਿਸ਼ਨ ਹੈਗੀ? ਤੁਸੀਂ ਦਿਖਾ ਰਹੇ ਹੋ ਕਿ ਰੈੱਡ ਬਲੂ ਲਾਈਟ ਦੀ ਪਰਮਿਸ਼ਨ ਹੈ, ਕਿੱਥੇ ਹੈ ਜੀ ਪਰਮਿਸ਼ਨ ਜੀ? ਤੁਸੀਂ ਗੱਡੀ 'ਚ ਰੈੱਡ ਬਲੂ ਲਾਈਟ ਯੂਜ਼ ਕੀਤਾ ਹੋਇਆ ਹੈ, ਤੁਹਾਡੇ ਕੋਲ ਵਾਕੀ ਟਾਕੀ ਹੈ ਜੀ, ਤੁਸੀਂ ਫਲੈਗ ਲਾਇਆ ਹੋਇਆ ਹੈ ਜੀ। ਜੀ ਅਸੀਂ ਜੀ ਦੇਖੋ ਜੀ ਕਾਨੂੰਨ ਮੁਤਾਬਿਕ ਕਾਰਵਾਈ ਕਰਾਂਗੇ ਜੀ। ਟ੍ਰੈਫਿਕ ਚਲਾਨ ਬਣਦਾ, ਅਸੀਂ ਟ੍ਰੈਫਿਕ ਚਲਾਨ ਕਰਾਂਗੇ ਜੀ।
ਫਿਰ
ਪੁਲਿਸ ਫਿਰੋਜ਼ਪੁਰ ਨੇ ਨਾਕਾ ਲਾਇਆ ਸੀ, ਅਸੀਂ ਟ੍ਰੈਫਿਕ ਚਲਾਨ ਕਰਾਂਗੇ। This is not a ਜੇ ਤੁਹਾਡੇ ਕੋਲ ਕੋਈ ਪਰਮਿਸ਼ਨ ਹੈ ਕਿ ਤੁਸੀਂ ਪਰਮਿਸ਼ਨ ਦੱਸੋ ਜੀ। ਠੀਕ ਹੈ ਜੀ।
ਪਰਮਿਸ਼ਨ ਦੱਸੋ ਕਿ ਐਸਪੀਡੀ ਸਾਹਿਬ ਨੇ।